ਹਾਂਜੀ, ਇਹ ਖੱਡਾ ਹੈ ਜੀ ਜਿਹੜਾ ਤੁਸੀਂ ਖੱਡਾ ਕਹਿੰਦੇ ਹੋ ਜੀ? ਅੱਛਾ ਜੀ।
ਇਹ ਜੋ ਵੀ ਕੁਝ ਕਰਿਆ ਇਹਨਾਂ ਨੇ ਕੱਲ੍ਹ ਰਾਤ ਕਰਿਆ।
ਅੱਛਾ, ਜਿਹੜਾ ਹੁਣ ਇਹ ਉੱਪਰ ਸਲੈਬ ਧਰੀ ਹੋਈ ਹੈ ਸੀਮੈਂਟਡ, ਇਹ ਹੁਣ ਬਾਅਦ ਚ ਰੱਖੀ ਹੈ?
ਇਹ ਬਾਅਦ ਵਿੱਚ, ਕੱਲ੍ਹ ਰਾਤ ਨੂੰ ਰੱਖੀ ਹੈ।
ਪਹਿਲਾਂ ਕੁਛ ਨਹੀਂ ਸੀਗਾ, ਤਾਂ ਜਮਾਂ ਹੀ ਸਾਫ਼ ਸੀਗਾ ਜੀ। ਆਹ ਮਿੱਟੀ ਵੀ ਬਾਅਦ ਚ ਪੱਧਰ ਕੀਤੀ ਇਹਨਾਂ ਨੇ।
ਅੱਛਾ ਜੀ।
ਆਹ ਥੈਲਾ ਥੁੱਲਾ ਕੁਛ ਨਹੀਂ ਸੀ ਬਾਹਰ, ਬਾਅਦ 'ਚ ਰੱਖਿਆ ਇਹਨਾਂ ਨੇ।
ਆ ਦੇਖੋ ਰਾਹ ਦਾ, ਕਿੱਧਰ ਦੀ ਜਾਵੇ, ਕਿੱਧਰ ਦੀ ਆਵੇ। ਜੋ ਆਉਣਾ ਤੇ ਬੰਦੇ ਨੇ ਆ ਰਿਹਾ ਸੀ, ਜਿੱਥੇ ਰਾਸਤੇ ਉਹ ਚਾਰ ਚੱਕ ਇਹਦੇ ਵਿੱਚ ਇਹ ਸਾਰਾ ਜੋ ਮਟੀਰੀਅਲ ਕੀਤਾ ਇਹਨਾਂ ਨੇ।
ਇਹ ਬਾਅਦ ਵਿੱਚ ਕੀਤਾ ਜੀ।
ਸਾਰਾ ਬਾਅਦ ਚ ਪਾਇਆ। ਇਹ ਕੰਮ ਸਕੂਟੀ ਡਿੱਗਣ ਤੋਂ ਬਾਅਦ।
ਓਕੇ। ਕੋਈ ਅਪਰੂਵਲ ਵਗੈਰਾ ਤੁਹਾਨੂੰ ਲੱਗਦਾ ਵੀ ਇਹਨਾਂ ਕੋਲ ਅਪਰੂਵਲ ਵਗੈਰਾ ਹੋਊਗੀ ਕੋਈ ਇਹਦੀ?
ਮੇਨ ਰੋਡ ਤੇ ਰੋਡ ਆ। ਇਹ ਜੋ ਵੀ ਕਰਨਾ ਹੈ ਆਪਣੇ ਅੰਦਰ ਕਰਨਾ।
ਬਿਲਕੁਲ ਜੀ, ਬਿਲਕੁਲ, ਬਿਲਕੁਲ। ਇਹ ਤਾਂ ਰੋਡ ਦੇ ਤਕਰੀਬਨ ਆਪਾਂ ਕਹਿ ਸਕਦੇ ਹਾਂ ਵਿਚਕਾਰ ਹੀ ਆ ਗਿਆ ਜੀ।
ਹਾਂਜੀ, ਹਾਂਜੀ।
ਜਿੰਨੀ ਬਾਈਕ ਲੰਘਦੀ ਸਾਰੀ ਇੱਧਰ ਦੀ ਹੋ ਕੇ ਲੰਘਦੇ, ਇੱਧਰ ਦੀ ਲੰਘਦੇ।
ਸਾਰੇ ਹੀ ਲੰਘਦੇ ਨੇ, ਇੱਥੋਂ ਦੀ ਲੰਘਦੇ ਨੇ।
ਇਹੀ ਕੰਪਨੀ ਦਾ
ਹਾਂਜੀ ਜਨਾਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਜਿਹੜਾ ਇਹ ਐਕਸੀਡੈਂਟ ਹੋਇਆ ਜੀ?
ਸਤਿ ਸ਼੍ਰੀ ਅਕਾਲ ਜੀ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ ਬਸ ਵੀ ਜਿਹੜੇ ਬੰਦੇ ਸਾਡੇ ਇਹ ਟੋਏ ਡਿੱਗ ਕੇ ਜ਼ਖਮੀ ਹੋਏ ਨੇਗੇ, ਵੀ ਉਹਨਾਂ ਦਾ ਇਲਾਜ ਕਰਾਇਆ ਜਾਵੇ ਤੇ ਜਿੰਨਾ ਵੀ ਉਹਨਾਂ ਦਾ ਖਰਚਾ ਜੋ ਵੀ ਆ, ਉਹ ਉਹਨਾਂ ਨੂੰ ਮਿਲਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ ਉਹਨਾਂ ਨੂੰ। ਮੈਂ ਉਹਦੇ ਪਿੰਡ ਦਾ ਮੁੰਡਾ ਜੀ।
ਅੱਛਾ, ਯਾਨੀ ਤੁਸੀਂ ਰਿਸ਼ਤੇਦਾਰ ਹੋ ਜੀ ਜਿਹੜੇ ਜ਼ਖਮੀ ਹੋਏ ਨੇ ਜੀ?
ਨਾ, ਮੇਰੇ ਮਾਸੀ ਦੇ ਮੁੰਡਾ ਜੀ ਉਹ।
ਅੱਛਾ ਜੀ, ਯਾਨੀ ਰਿਸ਼ਤੇਦਾਰ ਨੇ ਤੁਹਾਡੇ। ਹਾਂਜੀ। ਤੇ ਇਹ ਕਿਵੇਂ ਕਿਵੇਂ ਹੋਇਆ ਸੀ ਐਕਸੀਡੈਂਟ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹ ਛੁੱਟੀ ਕਰਕੇ ਜਾਂਦੇ ਸੀ ਸਵੇਰੇ ਰਾਤ
ਕਿੰਨੀ ਤਰੀਕ, ਮਾੜਾ ਡੇਟ ਵਾਈਜ਼ ਦੱਸੋ ਜੀ ਮਾੜਾ ਜਿਹਾ। ਕਿੰਨੀ ਤਰੀਕ ਸੀਗੀ ਜੀ?
18 ਤਰੀਕ ਸੀਗੀ।
ਠੀਕ ਹੈ ਜੀ।
ਸਵੇਰੇ ਛੁੱਟੀ ਕਰਕੇ ਜਾਂਦੇ ਸੀ ਘਰ ਨੂੰ ਜੀ 6 ਵਜੇ। ਇਹਨਾਂ ਦੇ ਇਹਦੇ ਖੱਡੇ ਕਾਰਨ ਇਹ ਤੇ ਕੋਈ ਸਪੋਰਟ ਨਹੀਂ ਸੀਗੀ, ਇਹਦੇ ਕਾਰਨ ਉਹਨਾਂ ਨੂੰ ਪਤਾ ਨਹੀਂ ਲੱਗਾ ਧੁੰਦ ਕਾਰਨ, ਤੇ ਇਹਦੇ ਵਿੱਚ ਗਿਰ ਗਏ ਜੀ ਉਹ ਦੋ ਹੀ ਜਣੇ।
ਤੇ ਉਸ ਤੋਂ ਬਾਅਦ ਫਿਰ ਜਾਣੀ ਜਿਹੜੀ ਆਪਣੇ ਆਪਾਂ ਕੱਢਿਆ, ਕਿ ਮੈਨੂੰ ਪਤਾ ਲੱਗਿਆ ਕੱਢਿਆ ਵੀ ਬੜੀ ਮੁਸ਼ੱਕਤ ਦੇ ਨਾਲ ਹੈ ਜੀ।
ਇੱਕ ਬੰਦਾ ਤਾਂ ਨਿਕਲ ਗਿਆ ਸੀ, ਦੂਜੇ ਬੰਦੇ ਕ੍ਰੇਨ ਲਾਉਣੀ ਪਈ ਜੀ, ਕਰੇਨ ਨਾਲ ਕੱਢਣਾ ਪੈ ਗਿਆ ਦੂਜਾ ਬੰਦਾ, ਇੰਨਾ ਜ਼ਖਮੀ ਸੀਗਾ ਜੀ, ਸੱਟਾਂ ਬਹੁਤ ਲੱਗੀਆਂ ਬੰਦਿਆਂ ਦੇ ਦੋਨਾਂ ਦੇ ਜੀ। ਇੱਕ ਦਾ ਸਿਰ ਪਾੜ ਗਿਆ ਤੇ ਇੱਕ ਦੀਆਂ ਲੱਤਾਂ ਬਾਹਾਂ ਜਾਣੀ ਸੱਟਾਂ ਬਹੁਤ ਡੂੰਘੀਆਂ ਗੁੱਝੀਆਂ ਸੱਟਾਂ ਲੱਗੀਆਂ ਜੀ।
ਇਹ ਕਿੰਨੇ ਫੁੱਟ ਡੂੰਘਾ ਟੋਇਆ ਸੀ ਜੀ ਇਹ?
ਇਹ 20-25 ਫੁੱਟ, 25 ਤੋਂ 30 ਫੁੱਟ ਡੂੰਘਾ ਸੀਗਾ ਜੀ।
ਕਾਹਦੇ ਵਾਸਤੇ ਬਣਾਇਆ ਸੀ ਜੀ ਇਹਨੂੰ?
ਇਹਨਾਂ ਨੇ ਪਾਣੀ ਵੇਸਟ ਵਾਸਤੇ ਬਣਾਇਆ ਸੀਗਾ ਜੀ।
ਤੁਹਾਡੀ ਕੋਈ ਫੈਕਟਰੀ ਮਾਲਕਾਂ ਨਾਲ ਗੱਲਬਾਤ ਹੋਈ ਹੈ ਜੀ ਕੋਈ?
ਹੋਈ ਆ ਜੀ, ਪਹਿਲਾਂ ਕਹਿੰਦੇ ਵੀ ਇਲਾਜ ਕਰਾਵਾਂਗੇ, ਬਾਅਦ ਚ ਜਾਣੀ ਉਹਨਾਂ ਨੇ ਕਿਹਾ ਵੀ ਬਾਅਦ ਚ ਕੋਈ ਗੱਲ ਬਾਤ ਇਹੋ ਨਹੀਂ ਕਰੀ ਜੀ ਇਹਨਾਂ ਨੇ, ਸਿਰੇ ਨਹੀਂ ਚੜ੍ਹੀ ਕੋਈ।
ਮੈਨੂੰ ਪਤਾ ਲੱਗਿਆ ਉਹਨਾਂ ਨੇ ਪੈਸੇ ਵੀ ਕੋਈ ਥੋੜ੍ਹੇ ਬਹੁਤੇ ਟ੍ਰਾਂਸਫਰ ਕੀਤੇ ਨੇ ਜੀ, ਆਪਣੇ ਦਿੱਤੇ ਨੇ ਇਲਾਜ ਵਾਸਤੇ। ਥੋੜ੍ਹਾ ਉਹਦੇ ਬਾਰੇ ਵੀ ਦੱਸੋ ਜੀ।
ਉਹਨਾਂ 10,000 ਰੁਪਏ
10,000 ਜਮ੍ਹਾਂ ਕਰਾਇਆ ਸੀਗਾ ਜੀ, ਕਹਿੰਦੇ ਵੀ ਚੱਲ ਉਹ ਇਲਾਜ ਕਰਾ ਲਓ, 10 ਇਹਨਾਂ ਦੇ ਕਿੱਥੇ ਇਲਾਜ ਹੋਣਾ ਜੀ।
10,000 ਰੁਪਏ ਉਹਨਾਂ ਨੇ ਦਿੱਤਾ ਸੀਗਾ ਜੀ।
ਵੀ ਦੋਨਾਂ ਬੰਦਿਆਂ ਦਾ ਇਲਾਜ ਕਰਾ ਲਓ।
ਹਾਂਜੀ ਹਾਂ, ਦੋਨਾਂ ਬੰਦਿਆਂ ਦਾ ਇਲਾਜ ਕਰਾਓ ਜੀ। 45,000 ਰੁਪਏ ਕੱਲ੍ਹ ਉਹਨਾਂ ਨੂੰ ਐਡਮਿਟ ਕਰਨ ਸਾਰ ਹੀ ਲੱਗ ਗਿਆ ਜੀ।
45,000 ਜਾਣੀ ਤੁਹਾਡਾ ਐਡਮਿਟ ਕਰਨ ਸਾਰ ਲੱਗ ਗਿਆ।
ਹਾਂਜੀ, ਹਾਂਜੀ।
ਹਜੇ ਇਲਾਜ ਬਾਕੀ ਦਾ ਹੋਣਾ ਹੈ।
ਇਲਾਜ ਬਾਕੀ ਹੋਣਾ।
ਹਜੇ ਆਪਰੇਸ਼ਨ ਹੋਣਾ ਜੀ।
ਆਪਰੇਸ਼ਨ ਹੋਣਾ ਜੀ ਕੱਲ੍ਹ।
ਇੱਕ ਦਾ ਆਪਰੇਸ਼ਨ
ਇੱਕ ਦਾ ਆਪਰੇਸ਼ਨ ਹੋ ਗਿਆ ਜੀ, ਇੱਕ ਦਾ ਇਹ ਹੋਣਾ।
ਆਪਰੇਸ਼ਨ ਕਾਹਦਾ ਹੋਇਆ ਜੀ?
ਬਾਂਹ ਦਾ
ਇੱਕ ਦਾ ਬਾਂਹ ਦਾ ਹੋਇਆ, ਇੱਕ ਦਾ ਹਜੇ ਪੈਰ ਦਾ ਹੋਣਾ, ਗਿੱਟੇ ਗੋਡੇ ਇੱਥੋਂ ਫ੍ਰੈਕਚਰ ਹੋਈ ਜਿਹੜੀ, ਉਹਦਾ ਆਪਰੇਸ਼ਨ ਹੋਣਾ ਜੀ।
ਅੱਛਾ ਜੀ, ਜਾਣੀ ਤੁਹਾਨੂੰ ਕੀ ਲੱਗਦਾ ਕਿੰਨੇ ਪੈਸੇ ਲੱਗ ਜਾਣਗੇ ਉਹਨਾਂ ਦੇ ਇਲਾਜ ਦੇ ਉੱਪਰ?
ਇਹ ਤਾਂ ਡਾਕਟਰ ਦੱਸ ਲੱਖ ਵਿੱਚ ਖਰਚਾ ਜੀ।
ਇਹ ਤਾਂ ਡਾਕਟਰ ਦੱਸ ਸਕਦੇ ਆ ਜੀ।
ਉੱਪਰ ਜਾਣਾ ਜੀ ਖਰਚਾ।
ਜਾਣੀ ਲੱਖਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ 1.5-2 ਲੱਖ ਨੂੰ ਤਾਂ ਹੱਥ ਲੱਗੇ ਜਾਊ।
ਲੱਖਾਂ 'ਚ ਹੀ ਹੋਣਾ ਜੀ ਇਹ ਤਾਂ। ਹਾਂਜੀ, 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 ਆਰਾਮ ਨਾਲ।
ਕਿੱਥੋਂ ਲੱਖ ਰੁਪਏ ਲਾ ਕੇ ਇਲਾਜ ਕਰਾ ਲੈਣਗੇ?
ਬਿਲਕੁਲ ਸਹੀ ਗੱਲ ਹੈ ਜੀ। ਤੇ ਇਲਾਜ ਵੀ ਅੱਜ ਦੇ ਸਮੇਂ 'ਚ ਬਹੁਤ ਜ਼ਿਆਦਾ ਮਹਿੰਗਾ ਹੈ ਜੀ।
ਬਹੁਤ ਮਹਿੰਗਾ ਕੰਮ ਹੈ ਜੀ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਇਹ ਰਾਡ ਪੈਣੀ ਆ, ਕੀ ਕੱਢੀ ਜਾਣੀ ਆ, ਕਦ ਉਹਨੇ ਪ੍ਰੋਪਰ ਕੰਮ ਕਰਨ ਲੱਗਣਾ।
ਹਾਂਜੀ, ਹਾਂਜੀ।
ਉਹਨੇ ਆਪਦੇ ਬੱਚਿਆਂ ਨੂੰ ਕਦ ਨੂੰ ਰੋਟੀ ਖਿਲਾਉਣ ਲੱਗਣਾ, ਹਜੇ ਕੀ ਪਤਾ ਜੀ। ਹਜੇ ਅਸੀਂ ਕਹਿੰਦੇ ਸੰਭਵ ਮਦਦ ਹੋਵੇ।
ਜਿੰਨਾ ਵੀ ਹੋ ਸਕਦਾ।
ਕੋਈ ਉਹਨਾਂ ਨੇ ਜ਼ਿਆਦਾ ਨਹੀਂ ਮੰਗ ਰਹੇ ਜੀ, ਸਿਰਫ ਉਹਨਾਂ ਦਾ ਇਲਾਜ
ਇਲਾਜ ਹੋ ਜਾਵੇ ਬਸ।
ਉਹਨਾਂ ਦਾ ਇਲਾਜ ਹੋਵੇ, ਉਹਨਾਂ ਦੇ ਬੱਚੇ ਰੋਟੀ ਖਾਂਦੇ ਹੋ ਜਾਣ। ਇਕੱਲਾ ਇਕੱਲਾ ਪਰਿਵਾਰ ਦਾ ਮੈਂਬਰ ਕਮਾਉਣ ਵਾਲਾ।
ਜੀ, ਜੀ।
ਪਰਿਵਾਰ ਦਾ ਇਕੱਲਾ ਮੈਂਬਰ ਕਮਾ ਕੇ ਜੀ ਕਿੱਥੋਂ ਖਿਲਾ ਦੂਗਾ ਆਪਦੇ ਬੱਚਿਆਂ ਨੂੰ? ਜੇ ਕਮਾਉਣ ਜੋਗੇ ਸਾਧਨ ਨਹੀਂ ਆਉਣਾ, ਬੱਚੇ ਕਿੱਥਾਂ ਭੁੱਖੇ ਰਹਿਣਗੇ ਘਰੇ?
ਜੀ, ਜੀ।
6 ਮਹੀਨੇ ਤੱਕ ਇਹ ਚੱਲੂਗਾ, 6 ਮਹੀਨੇ ਉਹ ਬੈੱਡ ਰੈਸਟ ਤੇ ਆ। ਉਸ ਤੋਂ ਬਾਅਦ
ਕਿੰਨੀ ਆਸ ਰੱਖਦੇ ਹੋ ਵੀ ਇਨਸਾਫ ਮਿਲੂਗਾ ਜੀ?
ਸਾਨੂੰ ਤਾਂ ਦੋਨਾਂ ਉੱਤੇ ਵਿਸ਼ਵਾਸ ਹੈ ਜੀ, ਅਸੀਂ ਗੱਲ ਕੀਤੀ ਸੀ ਮਾਲਕਾਂ ਨਾਲ, ਮਾਲਕ ਨੇ ਵਿਸ਼ਵਾਸ ਦਿਲਾਇਆ ਜੀ, ਅਸੀਂ ਵੀ ਸੰਭਵ ਮਦਦ ਕਰਾਂਗੇ। ਬਾਕੀ ਜੀ ਮੌਕੇ ਦੇਖਿਆ ਜਾਊਗਾ।
ਵੀ ਕਿੰਨੀ ਕਰਦੇ ਨੇ।
ਕਿੰਨੀ ਕਰਦੇ ਨੇ, ਕਿੰਨੀ ਨਹੀਂ, ਫਿਰ ਉਹ ਮੌਕੇ ਤੇ ਦੇਖਿਆ ਜਾਊਗਾ, ਨਹੀਂ ਤਾਂ ਫਿਰ ਪਰਚਾ ਤਾਂ ਪੱਕਾ ਹੀ ਹੈ।
ਬੇਨਤੀ ਉਹ ਕੀਤੀ ਜਾਊਗੀ ਉਹਨਾਂ ਨੂੰ ਵੀ ਸੰਭਵ ਤੋਂ ਜ਼ਿਆਦਾ ਤੋਂ ਜ਼ਿਆਦਾ ਮਦਦ ਕਰਨ,
ਵੀ ਜਿੰਨੀ ਹੋ ਸਕਦੀ ਆ।
ਉਹਦਾ ਇਲਾਜ ਹੋ ਕੇ ਆਪਣੇ ਬੱਚੇ ਪਰਿਵਾਰ ਦੇ ਵਿੱਚ ਆਰਾਮ ਨਾਲ ਆਪਦੇ ਜੀਵਨ ਬਤੀਤ ਕਰ ਸਕੇ।
ਨਹੀਂ, ਬਿਲਕੁਲ ਤੁਹਾਡੀ ਗੱਲ ਸਿਆਣੀ ਹੈ। ਉਹਨਾਂ ਨੂੰ ਹੈਲਪ ਦੀ ਕਰਨੀ ਵੀ ਆਪਣਾ ਫਰਜ਼ ਨਿਭਾਉਣਾ ਚਾਹੀਦਾ, ਕਿਉਂਕਿ ਬਹੁਤ ਵੱਡੀ ਲਾਪਰਵਾਹੀ ਹੈ।
ਹਾਂਜੀ।
ਕਿਸੇ ਦੀ ਜ਼ਿੰਦਗੀ ਦੇ ਉੱਤੇ ਭਾਰੀ ਵੀ ਪੈ ਸਕਦੀ ਸੀ ਇਹ ਲਾਪਰਵਾਹੀ।
ਹਾਂਜੀ, ਕੁਝ ਵੀ ਹੋ ਸਕਦਾ ਸੀਗਾ ਜੀ।
ਠੀਕ ਹੈ ਜੀ। ਬਹੁਤ ਧੰਨਵਾਦ ਜੀ ਤੁਹਾਡਾ ਜੀ। ਹਾਂਜੀ ਜਨਾਬ, ਜਿਹੜੇ ਬੰਦੇ ਜ਼ਖਮੀ ਹੋਏ ਨੇ ਜੀ ਇਹਦੇ ਵਿੱਚ ਗਿਰ ਕੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ।
ਇਹ ਫੈਕਟਰੀ ਦੇ ਅਣਗਹਿਲੀ ਕਰਕੇ ਜੀ ਟੋਆ ਪੱਟਿਆ ਸੀਗਾ, ਖੂਹੀ ਪੱਟੀ ਹੋਈ ਸੀਗੀ ਜੀ। ਇਹਦੇ ਵਿੱਚ ਸਾਡੇ ਨਾਲ ਦੇ ਦੋ ਬੰਦੇ ਜੀ ਗਿਰ ਗਏ ਜੀ। ਇੱਕ ਦੀ ਲੱਤ ਟੁੱਟ ਗਈ ਹੈ, ਇੱਕ ਦੀ ਬਾਂਹ ਟੁੱਟ ਗਈ ਜੀ, ਸਿਰ ਦੇ ਵਿੱਚ ਵੀ ਸੱਟਾਂ ਨੇ ਜੀ। ਇਹ ਸਿਰਫ ਕੰਪਨੀ ਦੀ ਅਣਗਹਿਲੀ ਕਰਕੇ ਜੀ ਰਸਤੇ ਦੇ ਵਿੱਚ ਟੋਆ ਪੱਟਿਆ ਹੋਇਆ ਜੀ।
ਥੋੜਾ ਪ੍ਰੋਪਰ ਦੱਸੋ ਜੀ, ਆਪਾਂ ਕਿਹੜੀ ਜਗ੍ਹਾ ਕੰਮ ਕਰਦੇ ਆ, ਕਿਹੜੀ ਜਗ੍ਹਾ ਇਹ ਜਿਹੜਾ ਇਹ ਐਕਸੀਡੈਂਟ ਹੋਇਆ ਜੀ?
ਇਹ ਹੀ ਧਰੌੜ ਪਿੰਡ ਹੈ ਜੀ, ਸਾਹਨੇਵਾਲ ਦੇ ਕੋਲ, ਡੇਹਲੋਂ ਰੋਡ ਦੇ ਕੋਲ ਹੈ ਜੀ।
ਠੀਕ ਹੈ ਜੀ।
ਗਣਪਤੀ ਕਲੋਨੀ ਦੇ ਵਿੱਚ ਹੈ ਇਹ ਫੈਕਟਰੀ ਜੀ।
ਠੀਕ ਹੈ ਜੀ।
ਹਾਂ ਜੀ।
ਤੇ ਇਹ ਜਿਹੜੇ ਬੰਦੇ ਸੱਟਾਂ ਵੱਜੀਆਂ ਨੇ, ਉਹ ਕਿੰਨੇ ਵਜੇ ਦਾ ਸਮਾਂ ਸੀ ਯਾਰ, ਕੀ ਦਿਨ ਕਿਹੜਾ ਸੀਗਾ ਜੀ?
ਇਹ ਸੰਡੇ ਵਾਲਾ ਦਿਨ ਸੀਗਾ ਜੀ, ਐਤਵਾਰ। ਅਸੀਂ ਸਵੇਰੇ 6 ਵਜੇ ਦਾ ਕੰਮ ਛੁੱਟੀ ਕਰਕੇ, ਕੰਪਨੀ ਦੇ ਵਿੱਚੋਂ ਛੁੱਟੀ ਕਰਕੇ ਜੇ ਘਰ ਨੂੰ ਜਾ ਰਹੇ ਸੀਗੇ। ਇਹ ਉਹ ਨਾ ਅਣਗਹਿਲੀ ਕਰਕੇ ਇੱਥੇ ਜੇ ਕੋਈ ਉਹ ਨਹੀਂ ਲੱਗਿਆ ਸੀਗਾ, ਬੈਰੀਕੇਡ ਨਹੀਂ, ਕੋਈ ਕੁਛ ਨਹੀਂ ਸੀਗਾ ਜੀ। ਇਹਦੇ ਵਿੱਚ ਅਚਾਨਕ ਹੀ ਗਿਰ ਗਏ ਜੀ।
ਕਿੰਨੇ ਫੁੱਟ ਡੂੰਘਾ ਇਹ ਪੱਟਿਆ ਹੋਇਆ ਸੀਗਾ ਜੀ ਜਿਹੜਾ ਟੋਇਆ?
ਇਹ 25 ਫੁੱਟ, 25 ਤੋਂ 30 ਫੁੱਟ ਆ ਜੀ।
25 ਤੋਂ 30 ਫੁੱਟ ਡੂੰਘੇ ਟੋਏ ਦੇ ਵਿੱਚ ਯਾਨੀ ਬੰਦੇ ਉਹਨਾਂ ਦੇ ਨਾਮ ਵਗੈਰਾ ਦੱਸਿਓ ਜੀ।
ਇੱਕ ਤਾਂ ਗੁਰਸੇਵਕ ਸਿੰਘ ਆ ਜੀ, ਇੱਕ ਹਰਮਨ ਸਿੰਘ ਆ ਜੀ।
ਕਿੱਥੋਂ ਦੇ ਰਹਿਣ ਵਾਲੇ ਨੇ ਜੀ?
ਇਹ ਕਣਕਸਾਂ ਪਿੰਡ ਦੇ ਨੇ ਜੀ।
ਦੋਨੋਂ ਜਿਹੜੇ ਜ਼ਖਮੀ ਹੋਏ ਨੇ, ਦੋਨੋਂ ਕਣਕਸਾ ਪਿੰਡ ਦੇ ਨੇ ਜੀ?
ਇੱਕ ਰਾੜਾ ਸਾਹਿਬ ਦਾ ਜੀ, ਇੱਕ ਕਟਾਰੀ ਦਾ ਜੀ, ਇੱਕ ਕਣਕਸਾਂ ਦਾ ਜੀ।
ਕਟਾਰੀ ਦਾ ਜੀ, ਤੇ ਕਣਕ ਸਾਹਿਬ।
ਅੱਛਾ ਜੀ, ਹੁਣ ਕਿੱਥੇ ਨੇ ਜੀ ਫਿਰ ਉਹ, ਇਲਾਜ ਕਿੱਥੇ ਚੱਲ
ਇਹ ਰਾੜਾ ਸਾਹਿਬ ਦਾਖਲ ਕਰੇ ਹੋਏ ਨੇ ਜੀ, ਗੁਰੂ ਨਾਨਕ ਹਸਪਤਾਲ ਦੇ ਵਿੱਚ ਜੀ।
ਗੁਰੂ ਨਾਨਕ ਹਸਪਤਾਲ।
ਜਿਹੜੀਆਂ ਸੱਟਾਂ ਵੱਜੀਆਂ ਨੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿਹੜੀਆਂ ਸੱਟਾਂ ਵੱਜੀਆਂ, ਕਿੱਥੇ ਕਿੱਥੇ ਵੱਜੀਆਂ ਨੇ?
ਇੱਕ ਤਾਂ ਸਿਰ ਦੇ ਵਿੱਚ ਲੱਗੀ ਹੋਈ ਹੈ ਜੀ, ਸਿਰ ਦੇ ਵਿੱਚ 5 ਟਾਂਕੇ ਲੱਗੇ ਹੋਏ ਨੇ ਜੀ। ਇੱਕ ਬਾਂਹ ਟੁੱਟ ਗਈ ਜੀ ਇੱਕ ਬੰਦੇ ਦੀ, ਇੱਕ ਦੀ ਲੱਤ ਟੁੱਟ ਗਈ ਜੀ।
ਯਾਨੀ ਸੱਟਾਂ ਵੀ ਕਾਫੀ ਵੱਜ ਗਈਆਂ ਹੈ ਜੀ।
ਹਾਂਜੀ ਹਾਂ, ਸੱਟਾਂ ਵੀ।
ਤੇ ਜਦੋਂ ਇਹ ਐਕਸੀਡੈਂਟ ਹੋਇਆ ਹੈ, ਤੇ ਉਹ ਉਸ ਤੋਂ ਬਾਅਦ ਫਿਰ ਤੁਸੀਂ ਮੈਨੂੰ ਪਤਾ ਲੱਗਿਆ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਜੀ ਉਹਨਾਂ ਨੂੰ।
ਹਾਂਜੀ। ਹਾਂਜੀ ਹਾਂ ਹਾਂ, ਇੱਕ ਬੰਦਾ ਤਾਂ ਕ੍ਰੇਨ ਨਾਲ ਕੱਢਣਾ ਪਿਆ ਜੀ।
ਕ੍ਰੇਨ ਮੰਗਾ ਕੇ?
ਹਾਂਜੀ ਹਾਂ, ਕ੍ਰੇਨ ਬੁਲਾ ਕੇ। ਹਾਂ,
ਅੱਛਾ ਜੀ। ਤੇ ਕਿੰਨੇ ਸਮੇਂ ਬਾਅਦ ਫਿਰ ਬੰਦੇ ਨੂੰ ਵਿੱਚੋਂ ਕੱਢਿਆ ਗਿਆ ਜੀ?
ਇਹ 2 ਘੰਟੇ ਬਾਅਦ ਕੱਢਿਆ ਗਿਆ ਜੀ।
2 ਘੰਟੇ ਦਾ ਪ੍ਰੋਸੈਸ ਲੱਗਿਆ ਜੀ।
ਅੱਛਾ ਜੀ।
ਹਾਂਜੀ।
ਇਹ ਤਾਂ ਬੜੀ ਮੁਸ਼ਕਲ ਦੇ ਨਾਲ ਬੰਦੇ ਨੂੰ ਵਿੱਚੋਂ ਬਾਹਰ ਕੱਢਿਆ ਜੀ।
ਬਹੁਤ ਬੁਰੀ ਤਰ੍ਹਾਂ ਦੇ ਅੰਦਰ ਬੰਦਾ ਫਸ ਗਿਆ ਸੀਗਾ, ਫਸਿਆ ਹੋਏ ਬੰਦੇ ਨੂੰ ਬਹੁਤ।
ਹਾਂਜੀ ਹਾਂਜੀ। ਲੱਤ ਟੁੱਟਣ ਕਾਰਨ ਕਰਕੇ ਜੀ ਵਿੱਚ ਹੀ ਬੈਠਾ ਰਿਹਾ ਤਾਂ ਉੱਠ ਹੀ ਵੀ ਨਹੀਂ ਆਇਆ ਜੀ।
ਅੱਛਾ ਜੀ।
ਹਾਂ
ਇੱਕ ਉੱਪਰ ਦੀ ਠੰਡ ਪਈ ਸੀ, ਕੋਰਾ ਸੀਗਾ, ਉਹ ਬੰਦਾ ਵੀ ਨਹੀਂ ਦੀਂਹਦਾ ਸੀਗਾ, ਕੋਈ ਬੰਦਾ ਵਿੱਚ ਵੜਦਾ ਵੀ ਨਹੀਂ ਸੀਗਾ। ਕ੍ਰੇਨ ਨਾਲ ਕੱਢਿਆ ਗਿਆ ਸੀ।
ਤੇ ਜਾਣੀ ਉਹ ਸਕੂਟੀ ਵੀ ਵਿੱਚੇ ਗਿਰ ਗਈ ਸੀ ਜੀ?
ਨਹੀਂ, ਸਕੂਟੀ ਉੱਪਰ ਸੀਗੀ ਜੀ।
ਸਕੂਟਰੀ ਇਹ ਫੁੱਟ ਹੈ, 7 ਫੁੱਟ ਦੀ ਸਕੂਟਰੀ ਹੈ, ਛੋਟਾ ਟੋਆ ਹੋਣ ਕਰਕੇ ਨਾ ਸਕੂਟਰੀ ਉੱਪਰ ਹੀ ਅੜਕ ਗਈ ਤੇ ਬੰਦੇ ਉਹਦੇ ਉੱਪਰੋਂ ਡਿੱਗ ਗਏ।
ਅੱਛਾ, ਜਾਣੀ ਬੰਦੇ ਦੋਨੋਂ ਇੱਕ ਦੂਜੇ ਦੇ ਉੱਤੇ ਗਿਰ ਗਏ, ਸਕੂਟੀ ਜਿਹੜੀ ਆ ਉਹ ਨਹੀਂ ਉੱਤੇ ਗਿਰੀ?
ਹਾਂਜੀ ਹਾਂਜੀ, ਉਹ ਸਕੂਟਰੀ ਇਹਦੇ ਵਿੱਚ ਫਸ ਗਈ ਜੀ ਇਹਦੇ,
ਨਹੀਂ, ਉਹ ਨਹੀਂ ਗਿਰੀ। ਉਹੀ ਪਰਮਾਤਮਾ ਦਾ ਸ਼ੁਕਰ ਹੈ ਵੀ ਸਕੂਟੀ ਉਹਨਾਂ ਦੇ ਉੱਪਰ ਨਹੀਂ ਗਿਰੀ, ਨਹੀਂ ਤਾਂ ਹੋ ਸਕਦਾ
ਅੱਛਾ।
ਨਹੀਂ ਤਾਂ ਉਹ ਦੋਨਾਂ ਦੀ ਡੈਥ ਹੋ ਸਕਦੀ।
ਜੀ ਉਹ ਡੈਥ ਵੀ ਹੋ ਸਕਦੀ ਸੀ।
ਆਹੋ, ਸਕੂਟੀ ਦਾ ਵਜ਼ਨ ਕਾਫੀ ਹੁੰਦਾ ਹੈ।
ਹਾਂਜੀ ਹਾਂ।
ਬਿਲਕੁਲ ਜੀ, ਬਿਲਕੁਲ। ਤੇ ਤੁਸੀਂ ਫਿਰ ਜਿਹੜੇ ਫੈਕਟਰੀ ਮਾਲਕ ਨੇ ਇਹਨਾਂ ਦੇ ਨਾਲ ਗੱਲਬਾਤ ਕਰਨੀ ਸੀ ਵੀ ਤੁਹਾਡੀ ਅਣਗਹਿਲੀ ਕਰਕੇ ਇੰਨਾ ਸਾਡਾ ਨੁਕਸਾਨ ਹੋ ਗਿਆ।
ਇਹਨਾਂ ਨਾਲ ਗੱਲਬਾਤ ਕਰੀ ਸੀ ਜੀ। ਇਹ ਪਹਿਲਾਂ ਤਾਂ ਇਹਨਾਂ ਨੇ ਕਹਿ ਰਹੇ ਸੀਗੇ ਵੀ ਅਸੀਂ ਸਾਰਾ ਇਲਾਜ ਕਰਾਵਾਂਗੇ ਜੀ।
ਇਹਨਾਂ ਨਾਲ ਹੋਈ ਹੋਈ ਆ।
ਉਸ ਤੋਂ ਬਾਅਦ ਇਹਨਾਂ ਨੇ 10,000 ਰੁਪਇਆ ਦੇ ਕੇ ਜੀ ਸਾਨੂੰ ਕਹੇ ਮੂੰਹ ਬੰਦ ਕਰਨ ਵਾਲਾ ਕੰਮ ਕਰਿਆ ਜੀ।
ਠੀਕ ਹੈ ਜੀ।
ਹਾਂਜੀ।
ਹੁਣ ਕੀ ਡਿਮਾਂਡ ਕੀ ਕਰਦੇ ਹੋ ਤੁਸੀਂ?
ਡਿਮਾਂਡ ਅਸੀਂ ਤਾਂ ਇਹ ਕਰ ਰਹੇ ਹਾਂ ਜੀ, ਉਹਦਾ ਇਲਾਜ ਹੋਣਾ ਚਾਹੀਦਾ ਦੋਨਾਂ ਦਾ ਜੀ ਪ੍ਰੋਪਰ ਬਸ।
ਪਰਿਵਾਰ ਦਾ ਜੀ ਇਕੱਲਾ ਇਕੱਲਾ ਜੀ ਕਮਾਉਣੇ ਵਾਲਾ, ਬੱਚੇ ਵੀ ਨੇ ਉਹਦੇ, ਇਕੱਲਾ ਜੀ ਵੀ ਕੀ ਖਿਲਾਊਗਾ ਜੀ ਆਪਦੇ ਬੱਚਿਆਂ ਨੂੰ?
ਚਾਰ ਜਵਾਕ ਨੇ ਜੀ ਉਹਦੇ, ਕੱਲਾ ਕੱਲਾ ਕਮਾਉਣ ਵਾਲਾ ਜੀ।
ਚਾਰ ਕੁੜੀਆਂ ਨੇ ਉਹਦੇ, ਇਕੱਲਾ ਹੀ ਕਮਾਉਣੇ ਵਾਲਾ।
ਬਾਕੀ ਇਹ ਵੀ ਗੱਲ ਹੈ ਨਾ, ਹੁਣ ਜਿਹਦੇ ਵਿਚਾਰੇ ਦੇ ਸੱਟਾਂ ਜਿਨ੍ਹਾਂ ਦੇ ਜ਼ਿਆਦਾ ਵੱਜ ਗਈਆਂ, ਉਹ ਹੁਣ ਇਲਾਜ ਤੇ ਤਾਂ ਜਿਹੜੇ ਪੈਸੇ ਲੱਗਣੇ ਹੀ ਲੱਗਣੇ ਨੇ, ਜਿਹੜੇ ਹੁਣ ਉਹ ਕੰਮ
ਕੰਮ ਤੋਂ ਵੀ 6 ਮਹੀਨੇ।
ਪੂਰਾ 6 ਮਹੀਨੇ ਘਰੇ ਬੈਠਣਗੇ ਜੀ ਹੁਣ।
ਘਰੋਂ ਹੁਣ, ਹਾਂਜੀ ਹਾਂਜੀ, ਉਹ ਵੀ ਇੱਕ ਤਰ੍ਹਾਂ ਨਾਲ ਉਹਨਾਂ ਵਿਚਾਰਿਆਂ ਦੇ ਬਹੁਤ ਜ਼ਿਆਦਾ ਉਹ ਹੋ ਗਈ ਜੀ, ਨੁਕਸਾਨ ਹੋ ਗਿਆ ਜੀ।
ਹਾਂ ਜੀ, ਹਾਂ।
ਤੇ ਮੈਨੂੰ ਪਤਾ ਲੱਗਿਆ ਧੁੰਦ ਵੀ ਬਹੁਤ ਜ਼ਿਆਦਾ ਸੀ ਜਦੋਂ ਐਕਸੀਡੈਂਟ ਹੋਇਆ।
ਧੁੰਦ ਤਾਂ ਕੱਲ ਸੀਗੀ ਜੀ, ਬਹੁਤ ਜ਼ਿਆਦਾ ਧੁੰਦ ਸੀ।
ਦੇਖੋ, ਜਿਹੜੇ ਫੈਕਟਰੀ ਮਾਲਕ ਨੇ ਜਿਨ੍ਹਾਂ ਦੇ ਉੱਤੇ ਤੁਸੀਂ ਬਲੇਮ ਕਰ ਰਹੇ ਹੋ ਵੀ ਉਹਨਾਂ ਨੇ ਬੜਾ ਡੂੰਘਾ ਇੱਕ ਖੱਡਾ ਪੱਟਿਆ ਹੋਇਆ ਸੀ, ਇਹ ਕਾਹਦੇ ਵਾਸਤੇ ਪੱਟਿਆ ਹੋਇਆ ਸੀਗਾ ਜੀ?
ਇਹ ਵੇਸਟੇਜ ਪਾਣੀ ਵਾਸਤੇ ਹੈ ਜੀ।
ਜਾਣੀ ਪਾਣੀ ਦੀ ਜਿਹੜੀ ਵੇਸਟੇਜ ਹੁੰਦੀ ਆ ਉਹਦੇ ਵਿੱਚ ਸਿੱਟਣ ਵਾਸਤੇ ਪੱਟਿਆ ਹੋਇਆ ਸੀਗਾ।
ਹਾਂਜੀ ਹਾਂਜੀ।
ਹਾਂਜੀ ਹਾਂ।
ਉਹਦੇ ਆਲੇ ਦੁਆਲੇ ਕੋਈ ਉਹਨਾਂ ਨੇ ਉਹ ਨਹੀਂ ਸੀ ਰੱਖਿਆ, ਕੋਈ ਇੰਟੀਮੇਸ਼ਨ ਹੋ ਜਾਵੇ?
ਨਹੀਂ ਨਹੀਂ, ਕੋਈ ਬਾਉਂਡਰੀ ਨਹੀਂ, ਕੋਈ ਕੁਛ ਨਹੀਂ ਸੀਗੀ। ਉਸ ਤੋਂ ਬਾਅਦ ਇਹਨਾਂ ਨੇ ਕਰਿਆ ਜੀ, ਰਾਤ ਨੂੰ ਕਰਿਆ ਜੀ, ਕੱਲ ਇਹਨਾਂ ਨੇ ਸ਼ਾਮ ਨੂੰ ਕਰਿਆ ਜੋ ਵੀ ਕੁਛ ਕਰਿਆ ਜੀ।
ਕੁਛ ਨਹੀਂ ਸੀਗਾ ਜੀ,
ਤੇ ਉਹ ਦੇਖੋ, ਫੈਕਟਰੀ ਮਾਲਕਾਂ ਨਾਲ ਮੇਰੀ ਗੱਲਬਾਤ ਹੋਈ ਆ, ਉਹਨਾਂ ਦਾ ਕਹਿਣਾ ਵੀ ਅਸੀਂ ਬਕਾਇਦਾ ਸਾਰਾ ਸੇਫਟੀ ਗਾਰਡ ਲਾਏ ਹੋਏ ਸੀ, ਆਲੇ ਦੁਆਲੇ ਇੱਟਾਂ ਲਾਈਆਂ ਹੋਈਆਂ ਸੀਗੀਆਂ ਜੀ।
ਨਹੀਂ, ਸਾਡੇ ਕੋਲ ਵੀਡੀਓ ਪਈਆਂ ਨੇ, ਫੋਟੋਆਂ ਵੀ ਪਈਆਂ ਨੇ ਜੀ।
ਸਾਡੇ ਕੋਲ ਵੀਡੀਓ ਪਈ ਆ, ਫੋਟੋਆਂ ਪਈਆਂ ਨੇ, ਸਾਰੇ ਸਬੂਤ ਪਏ ਨੇ।
ਹਾਂਜੀ
ਤੁਹਾਡੇ ਕੋਲ ਸਬੂਤ ਹੈਗੇ ਜਾਣੀ ਇਸ ਗੱਲ ਦੇ?
ਹਾਂਜੀ ਹਾਂਜੀ, ਹਾਂ ਹਾਂ।
ਠੀਕ ਹੈ ਜੀ।
ਮੌਕੇ ਦੀ ਵੀਡੀਓ ਹੈਗੀ ਜੀ, ਕੱਢਦਿਆਂ ਦੀ ਵੀਡੀਓ ਹੈਗੀ ਆ। ਸਾਡੇ ਕੋਲ ਬੰਦੇ ਕਿੱਦਾਂ ਫਸੇ ਹੋਏ ਸੀਗੇ, ਕਿੱਦਾਂ ਅਸੀਂ ਕੱਢੇ ਨੇ, ਸਾਡੇ ਸਾਰਾ ਕੁਝ ਵੀਡੀਓ ਪਈ ਹੈ।
ਸਾਰਾ ਕੁਝ ਹੀ ਹੈਗਾ ਜੀ।
ਜਾਣੀ ਕੱਢਣ ਦੇ ਵਿੱਚ ਵੀ ਬੜੀ ਮੁਸ਼ੱਕਤ ਕਰਨੀ ਪਈ ਹੈ ਜੀ।
ਹਾਂਜੀ ਹਾਂਜੀ।
ਸਾਨੂੰ ਬਕਾਇਦਾ ਕ੍ਰੇਨ, ਰਾਤ ਨੂੰ ਕ੍ਰੇਨ ਵਾਲੇ ਨੂੰ ਸਵੇਰੇ ਤੜਕੇ ਬੁਲਾਉਣਾ ਪਿਆ ਸਵੇਰੇ ਜਾ ਕੇ।
ਜਾਣੀ ਇੰਨੇ ਤੁਸੀਂ ਬੇਬਸ ਹੋ ਗਏ ਵੀ ਆਪਣੇ ਆਪ ਤੋਂ ਕੱਢੇ ਨਹੀਂ ਗਏ, ਵੀ ਆਪਾਂ ਕ੍ਰੇਨ ਮੰਗਾ ਕੇ ਬੰਦੇ ਕੱਢੇ ਨੇ
ਨਹੀਂ ਨਿਕਲੇ ਨਹੀਂ ਜੀ, ਬਸ ਰਸਤਾ
ਕ੍ਰੇਨ ਨਾਲ।
ਵਿੱਚੋਂ।
ਹੀ ਨਹੀਂ ਪਿਆ ਉਹਨਾਂ ਨੂੰ, ਰਸਤਾ ਹੀ।
ਹਾਂਜੀ
ਫਿਰ ਤਾਂ ਜਾਣੀ ਐ ਕਹਿ ਸਕਦੇ ਹੋ ਬੰਦੇ ਦੀ ਜ਼ਿੰਦਗੀ ਜਿਹੜੀ ਜਾਂਦੀ ਜਾਂਦੀ ਬਚੀ ਹੈ ਜੀ
ਹਾਂ
ਹਾਂਜੀ ਹਾਂਜੀ, ਹਾਂ, ਮੌਤ ਦੇ ਮੂੰਹ ਚੋਂ ਆਏ ਨੇ ਜੀ।
ਵਿਚਾਰਿਆਂ ਦੀ, ਵੀ ਹਜੇ ਵੀ ਲੱਤ ਬਾਂਹ ਟੁੱਟ ਕੇ ਸਰ ਗਿਆ ਉਹਨਾਂ ਦਾ।
ਹਾਂਜੀ
ਹਾਂਜੀ
ਨਹੀਂ ਤਾਂ ਜਿਵੇਂ ਸੀਗਾ ਮਾਹੌਲ, ਇੱਕ ਦੂਜੇ ਦੇ ਉੱਪਰ ਗਿਰੇ ਨੇ, ਉੱਤੇ ਸਕੂਟੀ ਵੀ ਗਿਰ ਸਕਦੀ ਸੀ ਜਿਵੇਂ ਤੁਸੀਂ ਦੱਸ ਰਹੇ ਹੋ, ਤੇ ਬੰਦੇ ਦਾ ਰੱਬ ਨਾ ਕਰੇ ਕੋਈ ਜ਼ਿਆਦਾ ਵੀ ਨੁਕਸਾਨ ਹੋ ਸਕਦਾ ਸੀ।
ਹਾਂਜੀ ਹਾਂਜੀ।
ਹਾਂਜੀ।
ਹੁਣ ਲਾਸਟ ਵਿੱਚ ਕੋਈ ਹੋਰ ਮੰਗ ਕਰਨੀ ਚਾਹੁੰਦੇ ਹੋ?
ਨਹੀਂ, ਹੋਰ ਕੋਈ ਨਹੀਂ ਮੰਗ ਕਰ ਰਹੀ, ਅਸੀਂ ਸਿਰਫ ਇਹੀ ਕਰ ਰਹੇ ਹਾਂ, ਉਹਨਾਂ ਦਾ ਇਲਾਜ ਹੋਣਾ ਚਾਹੀਦਾ ਜੀ ਬਸ।
ਉਹਨਾਂ ਦਾ ਇਲਾਜ ਹੋਵੇ ਨਾ, ਬੱਚੇ ਨੇ, ਪਰਿਵਾਰ ਆ, ਪਰਿਵਾਰ 'ਚ ਬੈਠੇ ਰਹਿਣਗੇ, ਸਹਾਇਤਾ ਮਿਲੂਗੀ, ਉਹ ਮਾਲੀ ਮਦਦ ਆ।
ਹਾਂਜੀ
ਗਰੀਬ ਪਰਿਵਾਰ ਆ, ਕਿਹੜਾ ਬਹੁਤ ਤਕੜਾ ਵਾ।
ਤੁਹਾਡੇ ਕੀ ਲੱਗਦੇ ਨੇ ਜੀ ਵੈਸੇ ਜਿਹੜੇ ਜ਼ਖਮੀ ਹੋਏ ਨੇ ਜੀ?
ਯਾਰ ਮਿੱਤਰ ਹੀ ਆ ਜੀ, ਫੈਕਟਰੀ 'ਚ ਇਕੱਠੇ ਕੰਮ ਕਰਦੇ ਕਰਕੇ ਅਸੀਂ ਇੱਕ ਦੂਜੇ ਨੂੰ ਜਾਣਦੇ ਹਾਂ।
ਬਿਲਕੁਲ, ਨਾਲ ਇੱਕ ਦੂਜੇ ਦੇ ਖੜਨਾ ਚਾਹੀਦਾ ਵੀ ਹੈ ਜੀ, ਕਿਉਂਕਿ ਇਕੱਠੇ ਵਰਕ ਕਰਦੇ ਹੋ ਤੁਸੀਂ। ਮੈਨੂੰ ਪਤਾ ਲੱਗਿਆ ਤੁਹਾਡੇ ਰਿਸ਼ਤੇਦਾਰ ਵੀ ਨੇ ਜੀ।
ਹਾਂਜੀ ਹਾਂ, ਰਿਸ਼ਤੇਦਾਰ ਨੇ ਜੀ।
ਤੁਹਾਡੇ ਰਿਸ਼ਤੇਦਾਰ ਨੇ ਹੈ ਜੀ?
ਹਾਂਜੀ।
ਅੱਛਾ ਜੀ, ਠੀਕ ਹੈ ਜੀ।